ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਕਾਂਗਰਸ ਦੇ ਉਮੀਦਵਾਰ ਕੁਲਬੀਰ ਸਿੰਘ ਜੀਰਾ ਟਿਕਟ ਮਿਲਣ ਤੋਂ ਬਾਅਦ ਅੱਜ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਲਈ ਸ੍ਰੀ ਦਰਬਾਰ ਸਾਹਿਬ ਪਹੁੰਚੇ, ਜਿੱਥੇ ਉਹਨਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਤੇ ਵਿਰੋਧੀਆਂ ਤੇ ਵੀ ਕਾਫੀ ਸਵਾਲ ਖੜੇ ਕੀਤੇ। ਕਿਹਾ, ਮੈਂ ਕਿਸੇ ਬਾਰੇ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਜਿਸ ਦੇ ਨਾਲ ਭਾਈ ਸਾਹਿਬ ਲੱਗਦਾ ਹੋਵੇ ਤੇ ਗੁਰੂ ਦਾ ਬਾਣਾ ਪਾਇਆ ਹੋਵੇ। ਪਰਮਾਤਮਾ ਜੋ ਕਰਦਾ ਹੈ ਚੰਗੇ ਲਈ ਕਰਦਾ ਹੈ। ਕਿਹਾ, ਮੇਰਾ ਵੀ ਪੰਥਕ ਪਰਿਵਾਰ ਹੈ, ਮੇਰਾ ਦਾਦਾ ਵੀ ਸਵਰਗਵਾਸੀ ਜਥੇਦਾਰ ਗੁਰਦੀਪ ਸਿੰਘ ਸਤਾਈ ਸਾਲ ਐਸਜੀਪੀਸੀ ਮੈਂਬਰ ਰਹੇ ਹਨ। ਮੇਰੇ ਪਿਤਾ ਜੀ ਵੀ ਦੋ ਸਾਲ ਇੰਦਰਜੀਤ ਸਿੰਘ ਜੀਰਾ ਵਿਧਾਇਕ ਰਹਿ ਚੁੱਕੇ ਹਨ। ਤੇ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਔਰ ਮੈਂ ਇੱਕ ਬੇਨਤੀ ਕਰਦਾ ਕਿ ਸਭ ਤੋਂ ਪਹਿਲਾਂ ਅੱਜ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਆਏ ਹਾਂ ਔਰ ਪਹਿਲਾਂ ਨਤਮਸਤਕ ਹੋਵਾਂਗੇ, ਫਿਰ ਉਸ ਤੋਂ ਬਾਅਦ ਪ੍ਰੈਸ ਦੇ ਨਾਲ ਜਿਹੜੀ ਵੀ ਕੋਈ ਗੱਲਬਾਤ ਕਰਨੀ ਹੈ ਫਿਰ ਉਸ ਤੋਂ ਬਾਅਦ ਕਰਾਂਗੇ।
ਪਰ ਇੱਕ ਬਹੁਤ ਵੱਡਾ ਤੁਹਾਨੂੰ ਮੌਕਾ ਦਿੱਤਾ, ਇਹਨੂੰ ਲੈ ਕੇ ਪਾਰਟੀ ਦਾ ਫੈਸਲਾ ਜਾਂ ਤੁਹਾਡੀ ਇਹ ਮੰਗ ਸੀ ਕਿ ਪਾਰਟੀ ਨੇ ਆਪੇ ਤੈਅ ਕੀਤਾ?
ਵੱਡਾ ਦਾਇਤਵ ਦਿੱਤਾ।
ਗੱਲ ਇਹ ਹੈ ਕਿ ਜਿਵੇਂ ਤੁਸੀਂ ਰੋਜ਼ ਮੀਡੀਆ ਪੰਥਕ ਸੀਟ ਪੰਥਕ ਸੀਟ ਕਰ ਰਹੇ ਸੀ ਤੇ ਔਰ ਰਾਣਾ ਜੀ ਦੇ ਸੰਯੋਗ ਦੇ ਨਾਲ ਔਰ ਸਾਰੀ ਸਮੁੱਚੀ ਲੀਡਰਸ਼ਿਪ ਜਿਹੜੇ ਨੌ ਦੇ ਨੌ ਹਲਕੇ ਪੈਂਦੇ ਆ, ਸਾਰਿਆਂ ਨੇ ਜਿਹੜਾ ਸੀਗਾ ਕਿ ਮੇਰਾ ਨਾਮ ਭੇਜਿਆ ਔਰ ਜੇ ਪਾਰਟੀ ਨੇ ਭੇਜਿਆ ਤਾਂ ਤਕੜੇ ਹੋ ਕੇ ਇਲੈਕਸ਼ਨ ਲੜਾਂਗੇ ਔਰ ਜਿੱਤ ਕੇ ਜਿਹੜੀ ਸੀਟ ਹੈ ਇਹ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਤੁਹਾਡੀ ਸੀਟ ਇਸ ਵੇਲੇ ਚਰਚਾ ਦੇ ਵਿੱਚ ਇਸ ਕਰਕੇ ਵੀ ਹੈ ਕਿਉਂਕਿ ਅੰਮ੍ਰਿਤਪਾਲ ਸਿੰਘ ਨੇ ਵੀ ਐਲਾਨ ਕੀਤਾ ਕਿ ਜੇਲ੍ਹ ਤੋਂ ਮੈਂ ਇਲੈਕਸ਼ਨ ਲੜਾਂਗਾ।
ਗੱਲ ਇਹ ਹੈ ਕਿ ਮੈਂ ਕਿਸੇ ਬਾਰੇ ਕੋਈ ਗੱਲ ਨਹੀਂ ਕਰਨੀ ਚਾਹੁੰਦਾ, ਕਿਉਂਕਿ ਜਿਹਦੇ ਨਾਂ ਨਾਲ ਭਾਈ ਸਾਹਿਬ ਲੱਗਦਾ ਹੋਵੇ ਔਰ ਗੁਰੂ ਦਾ ਬਾਣਾ ਪਾਇਆ ਹੋਵੇ, ਤੇ ਜਦੋਂ ਗੁਰੂ ਦਾ ਬਾਣਾ ਪਾਇਆ ਹੋਵੇ ਤੇ ਉਦੋਂ ਸਾਨੂੰ ਇਹ ਹੈ ਕਿ ਪਰਮਾਤਮਾ ਜੋ ਕਰਦਾ ਹੈ ਉਹ ਚੰਗਾ ਹੀ ਕਰਦਾ। ਔਰ ਮੈਂ ਗੱਲ ਕਹਿਣੀ ਚਾਹਾਂਗਾ ਕਿ ਹਮੇਸ਼ਾ ਉਸ ਗੁਰੂ ਮਹਾਰਾਜ ਦੇ ਓਟ ਆਸਰੇ ਦੇ ਨਾਲ ਚੱਲਿਆ ਔਰ ਮੇਰਾ ਪਰਿਵਾਰ ਵੀ ਜਿਹੜਾ ਇੱਕ ਪੰਥਕ ਪਰਿਵਾਰ ਆ। ਮੇਰੇ ਦਾਦਾ ਜੀ ਸਵਰਗਵਾਸੀ ਜਥੇਦਾਰ ਗੁਰਦੀਪ ਸਿੰਘ ਜੀ, ਜੋ ਕਿ ਸਤਾਈ ਸਾਲ ਮੈਂਬਰ ਐਸਜੀਪੀਸੀ ਰਹੇ, ਔਰ ਮੇਰੇ ਪਿਤਾ ਜੀ ਸਵਰਗਵਾਸੀ ਜਥੇਦਾਰ ਇੰਦਰਜੀਤ ਸਿੰਘ ਜੀਰਾ, ਜੋ ਕਿ ਦੋ ਵਾਰ ਐਮਐਲਏ ਰਹੇ, ਮਿਨਿਸਟਰ ਰਹੇ ਔਰ ਪੰਥਕ ਪਰਿਵਾਰ ਆ। ਔਰ ਗੱਲ ਇਹ ਆ ਕਿ ਗੱਲ ਅਸੀਂ ਮੁੱਦਿਆਂ ਦੀ ਗੱਲ ਆ ਕਿ ਜੇ ਮੈਂ ਉਦੋਂ ਵੀ ਇਹ ਗੱਲ ਕਹੀ ਸੀ ਕਿ ਜਿਹੜੀ ਐਨਐਸਏ ਲਾਈ ਆ, ਮੈਂ ਉਦੋਂ ਵੀ ਉਹਦਾ ਵਿਰੋਧ ਕੀਤਾ ਸੀ ਔਰ ਮੈਂ ਉਦੋਂ ਵੀ ਇਹ ਗੱਲ ਕਹੀ ਸੀਗੀ ਕਿ ਸਾਨੂੰ ਮੈਂ ਇਸ ਦਾ ਵਿਰੋਧ ਵੀ ਕਰਦਾ ਔਰ ਅੱਜ ਵੀ ਇਹ ਲੋਕਾਂ ਨੂੰ ਸ਼੍ਰੀ ਆਪਣਾ ਲੋਕ ਸਭਾ ਹਲਕਾ ਸ਼੍ਰੀ ਖਡੂਰ ਸਾਹਿਬ ਦੇ ਸਾਰੇ ਵੋਟਰ ਭੈਣ ਭਰਾਵਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਦਿੱਲੀ ਦੇ ਵਿੱਚ ਜਿਹੜੀ ਸਰਕਾਰ ਆ ਉਹ ਵੀ ਕਾਂਗਰਸ ਦੀ ਬਣਨ ਜਾ ਰਹੀ ਹੈ ਔਰ ਉਹ ਆਪਦੀ ਸਰਕਾਰ ਦੇ ਵਿੱਚ ਇਹ ਵਿਸ਼ਵਾਸ ਦਿਵਾਉਣਾ ਕਿ ਜਦੋਂ ਕਾਂਗਰਸ ਦੀ ਸਰਕਾਰ ਹੋਵੇਗੀ ਔਰ ਇਹ ਚੁਣ ਕੇ ਮੈਨੂੰ ਭੇਜਣਗੇ, ਮੈਂ ਇਸ ਚੀਜ਼ ਦੀ ਗਰੰਟੀ ਲੈਣਾ ਕਿ ਉਦੋਂ ਕਿਸੇ ਪੰਜਾਬ ਦੇ ਨੌਜਵਾਨ ਦੇ ਉੱਤੇ ਐਨਐਸਏ ਨਹੀਂ ਲੱਗੇਗੀ।
ਪਰ ਇੱਕ ਕਹਿੰਦਾ ਬਾਰ-ਬਾਰ ਕਹਿ ਰਹੇ, ਵਿਰਸਾ ਸਿੰਘ ਵਲਟੋਹਾ ਕਹਿ ਰਹੇ ਨੇ।
ਪਰ ਅਕਾਲੀ ਦਲ ਖੁਦ ਨੂੰ ਪੰਥਕ ਕਹਿੰਦਾ, ਵਿਰਸਾ ਸਿੰਘ ਵਲਟੋਹਾ ਨੂੰ ਮੈਦਾਨ ਦੇ ਵਿੱਚ।
ਵਿਰਸਾ ਸਿੰਘ ਵਲਟੋਹਾ ਬਾਰੇ ਮੇਰੇ ਤੋਂ ਵੱਧ ਜਿਹੜੇ ਆ ਉਹ ਮਾਝੇ ਦੇ ਲੋਕ ਜਾਣਦੇ ਨੇ ਕਿ ਪੰਥਕ ਕੌਣ ਆ ਤੇ ਕੌਣ ਨਹੀਂ।
ਅੱਛਾ, ਇੱਕ ਤੁਹਾਡੀ ਉਹਨਾਂ ਨੇ ਕੱਦ ਕਾਠ ਤੇ ਵੀ ਸਵਾਲ ਚੁੱਕਿਆ, ਉਹਨਾਂ ਨੇ ਕਿਹਾ ਕਿ ਜੀ ਉਹ ਕੀ ਕਰ ਲੈਣਗੇ ਮੇਰਾ।
ਗੱਲ ਇਹ ਆ ਕਿ ਕੱਦ ਕਾਠ ਤੇ ਤਾਂ ਮਜੀਠੀਆ ਸਾਹਿਬ ਵੀ ਸਵਾਲ ਚੁੱਕਦੇ ਹੁੰਦੇ ਸੀ।
ਹੂੰ
ਰੌਲਾ ਇਹ ਹੈ ਕਿ ਕੱਦ ਛੋਟਾ ਹੈ, ਪਰ ਜਦੋਂ ਪਲਟਾ ਕੇ ਮਾਰਾਂ ਪਤਾ ਤਾਂ ਉਦੋਂ ਹੀ ਲੱਗਦਾ।
ਤਾਂ ਪਲਟੀ ਮਾਰੇਗੀ ਐਤਕੀ ਇਸ ਵਾਰ?
ਤਾਂ ਬਿਲਕੁਲ ਇਸ ਵੇਲੇ ਤੁਸੀਂ ਦੇਖੋ ਕਿ
ਤਾਂ ਨਹੀਂ ਨੇ ਪੰਥ ਦੇ ਹੋਣ ਦੇ ਕਿਹਾ ਜਾ ਰਿਹਾ ਕਿ ਪੰਥਕ ਇਸ ਵੇਲੇ ਅਸੀਂ ਮੌਜੂਦ ਹਾਂ।
ਗੱਲ ਗੱਲ ਇਹ ਆ ਕਿ ਅਸੀਂ ਇੱਕ ਮੁੱਦਿਆਂ ਦੀ ਗੱਲ ਕਰੀਏ, ਜਿਹੜੀ ਮੁੱਦਿਆਂ ਦੀ ਗੱਲ ਅੱਜ ਅਸੀਂ ਮੁੱਦਿਆਂ ਦੀ ਜਿਹੜੀ ਅਸੀਂ ਲੋਕਾਂ ਦੇ ਵਿੱਚ ਲੈ ਕੇ ਜਾਣਾ ਕਿ ਅਸੀਂ ਕੀ ਕਰਨਾ ਚਾਹੁੰਦੇ ਹਾਂ। ਇਸ ਕਰਕੇ ਮੈਂ ਗੱਲ ਕਹਿੰਦਾ ਕਿ ਜਿਹੜੇ ਮੁੱਦੇ ਆ ਉਹ ਅਸੀਂ ਜਦੋਂ ਨਤਮਸਤਕ ਸਾਹਿਬ ਹੋਵਾਂਗੇ, ਉਸ ਤੋਂ ਬਾਅਦ ਜਿਹੜੀ ਜਿਹੜੇ ਅਸੀਂ ਆਪਦੇ ਲੋਕਾਂ 'ਚ ਆਪਦਾ ਏਜੰਡਾ ਲੈ ਕੇ ਜਾਵਾਂਗੇ, ਫਿਰ ਉਸ ਤੋਂ ਬਾਅਦ ਸਾਰੀ ਗੱਲਬਾਤ।
ਤਾਂ ਕੀ ਸਮਝਦੇ ਹੋ ਕਿ ਇੱਕ ਚੈਲੰਜ ਹੈ ਤੁਹਾਡੇ ਵਾਸਤੇ?
ਗੱਲ ਇਹ ਆ ਕਿ ਜਦੋਂ ਗੁਰੂ ਸਾਹਿਬ ਦਾ ਓਟ ਆਸਰਾ ਹੋਵੇ ਤੇ ਗੁਰੂ ਦੇ ਅੱਗੇ ਤਾਂ ਕੋਈ ਵੀ ਚੈਲੰਜ ਨਹੀਂ ਹੁੰਦਾ, ਔਰ ਆਸ਼ੀਰਵਾਦ ਜਿਹੜਾ ਪਰਮਾਤਮਾ ਦਾ ਜਿਹੜਾ ਉਹ ਮੇਰੇ ਨਾਲ ਆ।
ਤੁਹਾਡੀ ਚੁਣੌਤੀ ਕੌਣ ਹੈ, ਵਲ- ਵਿਰਸਾ ਸਿੰਘ ਵਲਟੋਹਾ ਕਿ ਲਾਲਜੀਤ ਭੁੱਲਰ?
ਗੱਲ ਇਹ ਆ ਕਿ ਮੈਂ ਤੁਹਾਨੂੰ ਇਹ ਗੱਲ ਦੱਸਿਆ ਕਿ ਅੱਜ ਪਹਿਲਾਂ ਗੁਰੂ ਘਰ ਚੱਲਿਆ, ਉਸ ਤੋਂ ਬਾਅਦ ਮੈਂ ਅਜੇ ਪਬਲਿਕ 'ਚ ਜਾਣਾ, ਪਬਲਿਕ ਦੇ ਵਿੱਚ ਜਾ ਕੇ ਮੈਂ ਆਪਦੀ ਗੱਲ ਰੱਖਣੀ ਆ, ਠੀਕ ਹੈ, ਪਾਰਟੀ ਦਾ ਮੈਸੇਜ ਦੇਣਾ, ਔਰ ਉਸ ਤੋਂ ਬਾਅਦ ਦੇ ਵਿੱਚ ਅੱਜ ਤਾਂ ਇੱਕ ਅਜੇ ਇੱਕ ਮਹੀਨਾ ਪਿਆ ਜੀ, ਆਪਾਂ ਹੁਣੇ ਕਹਿ ਦਈਏ ਆਹ ਚੁਣੌਤੀ ਉਹ ਚੁਣੌਤੀ ਹੈ।
ਹੂੰ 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 ਅੱਛਾ, ਨਹੀਂ, ਤੁਹਾਡੇ ਨਿੱਜੀ ਤੌਰ ਦੇ ਉੱਤੇ ਤੁਹਾਡੇ ਜੀਵਨ 'ਚ ਕਿੱਡਾ ਇਸ ਸੀਟ ਦਾ ਅਸਰ ਹੈ?
ਜਦੋਂ ਗੱਲ ਇਹ ਕਿ ਮੈਂ ਦੋ ਹਜ਼ਾਰ ਚੌਦਾਂ ਤੋਂ ਮੇਰੀ ਇਸ ਗੱਲ ਦੀ ਇੱਛਾ ਸੀਗੀ ਕਿ ਪੰਥਕ ਸੀਟ ਆ, ਔਰ ਮੇਰੇ ਪਿਤਾ ਜੀ ਸਵਰਗਵਾਸੀ ਜਥੇਦਾਰ ਇੰਦਰਜੀਤ ਸਿੰਘ ਜੀਰਾ ਕੀ ਇੱਥੋਂ ਲੜਨ ਇਲੈਕਸ਼ਨ, ਪਰ ਪਾਰਟੀ ਨੇ ਅੱਜ ਉਹ ਇਸ ਦੁਨੀਆ ਤੇ ਨਹੀਂ ਰਹੀ, ਅੱਜ ਅੱਜ ਮੈਨੂੰ ਮੌਕਾ ਦਿੱਤਾ ਔਰ ਮੈਨੂੰ ਆਸ ਆ ਕਿ ਗੁਰੂ ਸਾਹਿਬ ਦਾ ਆਸ਼ੀਰਵਾਦ ਆ, ਪਰਮਾਤਮਾ ਨੇ ਚਾਹਿਆ ਟਿਕਟ ਦਿੱਤੀ ਹੈ ਗੁਰੂ ਸਾਹਿਬ ਨੇ, ਔਰ ਜਿੱਤ ਵੀ ਗੁਰੂ ਸਾਹਿਬ ਦੇ।
ਧੜੇਬੰਦੀ ਕਾਂਗਰਸ ਦੀ ਉਹ ਤੁਹਾਡੇ ਨਾਲ ਹੈ ਜੀ ਸਾਰੀ ਕੀ ਕੀ ਹੈ
ਸਾਰੇ ਨਾਲ ਹੀ ਨੇ, ਔਰ ਮੈਂ ਜੇ ਕੋਈ ਹੋਏਗਾ ਕੋਈ ਲੱਗ ਤੇ ਤਾਂ ਦੱਸ ਦਿਓ।
ਤਾਂ ਬਿਲਕੁਲ।
ਜੀ?